ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਦੂਸਰੇ ਦਿਨ ਦੇ ਵਿੱਚ ਜਿਹੜੀ ਸ਼ੁਰੂਆਤ ਜਿਹੜੀ ਤਕਰੀਬਨ ਹੋ ਚੁੱਕੀ ਆ, ਜਿਹੜਾ ਦੁਰਾਹੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਜਿਹੜੀ ਵਾਪਰੀ ਆ, ਜਿੱਥੇ ਤਕਰੀਬਨ 27-28 ਜਾਣਿਆਂ ਦਾ ਜਿਹੜਾ ਛੋਟਾ ਹਾਥੀ ਉਹ ਪਲਟ ਗਿਆ ਤੇ ਜਿਹਦੇ ਵਿੱਚੋਂ 11 ਬੰਦਿਆਂ ਦੀ ਡੈਥ ਜਿਹੜੀ ਹੋ ਚੁੱਕੀ ਆ ਤੇ ਉਹਨਾਂ ਦੀਆਂ ਬੋਡੀਆਂ ਦੀ ਭਾਲ ਜਿਹੜੀ ਉਹ ਕੀਤੀ ਜਾ ਰਹੀ ਆ। ਤਕਰੀਬਨ 2 ਬੋਡੀਆਂ ਜਿਹੜੀਆਂ ਉਹ ਰਹਿੰਦੀਆਂ ਆ। ਤੇ ਬਾਕੀ ਸਾਡਾ ਵੀਰ ਈਸ਼ੂ ਹਨੀ ਸੇਠੀ ਵੀਰ ਤੇ ਭਰਾ ਸਾਡੇ ਪਹੁੰਚੇ ਆ ਤੇ ਗਿੰਨੀ ਵੀਰ ਭਰਾ ਸਾਡੇ, ਤੇ ਇਹ ਵੀਰਾਂ ਦਾ ਕੱਲ ਦੇ ਨਾਲ ਲੱਗੇ ਪਏ ਆ, ਹਨੀ ਵੀਰਾ ਤੇ ਈਸ਼ੂ ਵੀਰਾ। ਤੇ ਅਨਮੋਲ ਵੀਰੇ ਦਾ ਬਹੁਤ ਬਹੁਤ ਧੰਨਵਾਦ, ਅਨਮੋਲ NGO ਤੋਂ ਈਸ਼ੂ ਵੀਰ, ਇਹਨਾਂ ਦਾ ਕੱਲ ਕਾਲ ਆਈ, ਨਾਲ ਹੀ ਫਿਰ ਹਨੀ ਵੀਰ ਦੀ ਕਾਲ ਆਈ। ਇਹ ਹਨੀ ਤਾਂ ਕੱਲ ਦਾ ਸਵੇਰ ਦਾ ਪ੍ਰਸ਼ਾਸਨ ਦੇ ਨਾਲ ਜਿਹੜਾ ਨਾਲ ਰਲ ਕੇ ਸੇਵਾਵਾਂ ਦੇ ਰਹੇ ਸੀ ਤੇ ਇਹ ਸਾਰੇ ਭਰਾਵਾਂ ਦੇ ਨਾਲ ਰਲ ਕੇ ਜਿਹੜੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ। ਅੱਜ ਸਾਡੀਆਂ ਤਕਰੀਬਨ 3 ਬੋਟਾਂ ਜਿਹੜੀਆਂ ਉਹ ਰੈਸਕਿਊ ਕਰ ਰਹੀਆਂ। ਇੱਕ ਬੋਟ ਜਿੱਥੇ ਕੱਲ ਉਹਨਾਂ ਨੇ ਬੋਟ ਉੱਥੇ ਪਈ ਆ ਤੇ 2 ਬੋਟਾਂ ਜਿੱਥੇ ਬਾਅਦ ਦੇ ਵਿੱਚ ਹੋਰਾਂ ਜਿਹੜੀਆਂ ਬਕਾਇਦਾ ਉਹ ਚੈੱਕ ਕੀਤੀਆਂ ਜਾ ਰਹੀਆਂ। ਮੈਂ ਕਹਿੰਦਾ ਔਰ ਆ ਫੜੇ ਆ ਫੜ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੜਦੀਵਾਲ ਤੋਂ ਟੀਮ ਜਿਹੜੇ ਸਾਡੇ ਦੋਰਾਹਾ ਸ਼ਹਿਰ ਦੇ ਨੇੜੇ ਰਾੜਾ ਸਾਹਿਬ ਕੋਲੇ ਆਏ ਨੇ ਜੀ।
ਮੈਂ ਕਿਹਾ ਉਹ ਕਿੱਥੇ ਆ ਠੋਰਾਂ ਜਿਹੜੀਆਂ ਦੇਖ ਲਈਏ, ਚੈੱਕ ਕਰ ਫਿਰ ਉੱਧਰ ਚਲੀਏ ਫਿਰ।
ਇਹ ਜੀ ਜਿਹੜੇ ਨਹਿਰ ਦੇ ਵਿੱਚ ਡੈੱਡ ਬੋਡੀਆਂ, ਛੋਟਾ ਹਾਥੀ ਪਲਟ ਗਿਆ ਸੀ, 30 ਬੰਦੇ ਸੀਗੇ ਜੀ ਜਿਹੜੇ ਨਹਿਰ 'ਚ ਡੁੱਬੇ ਆ। ਕੁਝ ਡੈੱਡ ਬੋਡੀਆਂ ਲੱਭ ਗਈਆਂ, ਕੁਝ ਨੂੰ ਭਾਲ ਜਾਰੀ ਆ। ਸੋ ਇਹ ਗੜਦੀਵਾਲ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਆ ਜਿਹੜੇ ਸਾਡੇ ਇੱਕ ਸੱਦੇ ਤੇ ਆਏ ਨੇ। ਇਹ ਡੈੱਡ ਬੋਡੀਜ਼ ਜਿਹੜੀਆਂ ਨੇ ਉਹਦਾ ਰੈਸਕਿਊ ਆਪਰੇਸ਼ਨ ਚੱਲ ਰਿਹਾ ਜੀ, ਉਹਨਾਂ ਦੀ ਹੈਲਪ ਟੀਮ ਵੱਲੋਂ ਚੱਲ ਰਹੀ ਆ।
ਕੋਸ਼ਿਸ਼ ਜਾਰੀ ਹੈ ਸਾਡੀ, ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਕੋਈ ਵੀ ਜੇ ਡੈੱਡ ਬੋਡੀ ਮਿਲਦੀ ਆ। ਇਹ ਵੀ ਜਿਹੜੀ ਸੇਵਾ ਦਾ ਉਪਰਾਲਾ ਇਹ ਬਹੁਤ ਵੱਖਰਾ ਨਾ, ਇਹ ਪੰਜਾਬ 'ਚ ਕੋਈ ਕੋਈ ਨੇ ਜਿਨ੍ਹਾਂ ਕੋਲੇ ਪੂਰੀ ਟੀਮ ਆ, ਰੈਸਕਿਊ ਟੀਮ ਜਿਹੜੇ ਕਰਦੇ ਆ ਨਾ, ਇਹਦਾ ਵੀ ਬਹੁਤ ਖਰਚਾ ਹੁੰਦਾ ਟੀਮ ਦਾ ਇਦਾਂ ਕਰਨ ਦਾ। ਸੋ ਨਾਲ ਗੋਤਾਖੋਰ ਹੁਣੀ ਵੀ ਬੈਠੇ ਆ ਵੀਰ ਜਿਹੜੇ ਆ ਪਿੱਛੇ ਦੇਖ ਰਹੇ ਹੋ ਤੁਸੀਂ, ਸਵਿਮਰ ਨੇ ਜਿਹੜੇ ਅੰਦਰ ਨਹਿਰ ਦੇ ਵਿੱਚ ਜਾਂਦੇ ਆ। ਇੱਕ ਕਿਸ਼ਤੀ ਉਹ ਹੈ ਜੀ, ਬੋਟ ਇੱਕ ਪਿੱਛੇ ਆ ਪੁਲ ਤੋਂ। ਸੋ ਟਰਾਈ ਕਰੀ ਜਾਂਦੇ ਆ ਜੀ ਵਾਹਿਗੁਰੂ ਦੀ ਮਿਹਰ ਨਾਲ। ਜਿਨ੍ਹਾਂ ਦੇ ਪਰਿਵਾਰ ਦੇ ਜੀਆਂ ਦੀ ਡੈਥ ਹੋਈ ਆ, ਜਿਹੜੇ ਵਿਛੜੇ ਨੇ, ਦੁੱਖ ਤਾਂ ਉਹਨਾਂ ਨੂੰ ਪਤਾ ਕੀ ਆ ਨਾ। ਪ੍ਰਸ਼ਾਸਨ ਵੀ ਪੂਰੀ ਹੈਲਪ ਕਰ ਰਿਹਾ ਵਾ, ਨਾਲ ਪ੍ਰਸ਼ਾਸਨ ਵੀ ਲੱਗਿਆ ਹੋਇਆ। ਜਿਹੜਾ ਅਸੀਂ ਸਾਡਾ ਇਨਸਾਨੀਅਤ ਦਾ ਫਰਜ਼ ਆ, ਅਸੀਂ ਆਪਦਾ ਨਿਭਾਈ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਨਹਿਰ ਵੀ ਕਾਫੀ ਡੂੰਘੀ ਨਹਿਰ ਹੈ। ਇਹ ਨਹਿਰ ਜਿਹੜੀ ਪਿੱਛੋਂ ਸਰਹੰਦ ਨਹਿਰ ਵੀ ਕਿਹਾ ਜਾਂਦਾ ਇਹਨੂੰ, ਤੇ ਇਹ ਨਹਿਰ ਨੂੰ ਪਿੱਛੋਂ ਦੋਰਾਹੇ ਤੋਂ ਰੋਪੜ ਕੰਨੀਓ ਅਨੰਦਪੁਰ ਸਾਹਿਬ ਵੱਲੋਂ ਆਉਂਦੀ ਹੈ ਜੀ ਇਹ ਨਹਿਰ। ਇਹ ਹੁਣ ਮੰਡੀ ਅਹਿਮਦਗੜ੍ਹ ਦੇ ਵਿੱਚ ਪੈ ਗਏ ਜੀ ਅਸੀਂ, ਇੱਥੇ ਦੇਖ ਰਹੇ ਹਾਂ। ਸੋ ਤੁਹਾਨੂੰ ਅਗਲੀ ਅਪਡੇਟ ਦਿੰਦੇ ਰਵਾਂਗੇ ਜੀ ਅਸੀਂ ਕੀ ਆ। ਹਲੋ ਬੁਲਾ ਦੇ, ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਲੱਗੇ ਹੋਏ ਆ। ਸਾਡੇ ਇਲਾਕੇ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ। 30, 29 ਤੋਂ 30 ਜਾਣੇ ਸੀਗੇ ਜਿਹੜੇ ਇਕੱਠੇ ਗਿਰੇ ਆ ਨਹਿਰ ਦੇ ਵਿੱਚ। ਸੋ 11 ਦੇ ਕਰੀਬ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ, 2 ਲਾਸ਼ਾਂ ਡੈੱਡ ਬੋਡੀਆਂ ਰਹਿੰਦੀਆਂ ਨੇ। ਸੋ ਕੱਲ ਦੇ ਸਵੇਰ ਦੇ ਹੀ, ਪਰਸੋਂ ਰਾਤ ਦਾ ਇਹ ਹੈਗਾ, ਕੱਲ ਦੇ ਸਵੇਰ ਦੇ ਤੇ ਕੱਲ ਸ਼ਾਮ ਤੋਂ 3 ਬੋਟਾਂ ਲੈ ਕੇ ਵੱਡਾ ਬਾਈ ਮਨਜੋਤ ਤਲਵੰਡੀ ਸਾਡੇ ਕੋਲ ਪਹੁੰਚੇ ਆ। ਨਿਸ਼ੁਲਕ ਸੇਵਾ ਇਹ ਸਾਰੀ, ਕੋਈ ਵੀ ਇਹਦੇ ਵਿੱਚ ਐ ਨਹੀਂ ਹੈਗਾ ਵੀ ਕੋਈ ਪੈਸਿਆਂ ਵਾਲਾ, ਪਰ ਖਰਚਾ ਬਹੁਤ ਆਉਂਦਾ ਇਹਦੇ 'ਚ। ਤੇ ਬਾਈ ਹੋਣੀ ਸੇਵਾ ਸੁਸਾਇਟੀ ਚਲਾਉਂਦੇ ਨੇ ਔਰ ਅਸੀਂ ਬੜੇ ਖੁਸ਼ਕਿਸਮਤ ਆ ਵੀ ਸਾਡੇ ਬਾਈ ਹੋਣੀ ਭਰਾ ਨੇ, ਦੋਸਤ ਨੇ ਤੇ ਸਾਡੇ ਨਾਲ ਰਲ ਕੇ ਕਰ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੰਸਥਾ ਨੂੰ ਹੋਰ ਚੜ੍ਹਦੀ ਕਲਾ ਹੋਵੇ ਤੇ ਭਰਾਵਾਂ ਨੂੰ ਤੁਹਾਡਾ ਘਰ ਬੈਠਿਆਂ ਦਾ ਹੌਸਲਾ ਹੋਵੇ ਵੀ ਸਿੱਖ ਕੌਮ ਜਾਂ ਆਪਣੇ ਸਾਰੇ ਸੰਗਤ ਆਪਣੇ ਨਾਲ ਆ। ਸੋ ਆਪਣੀ ਜ਼ਿੰਦਗੀ ਨੂੰ ਰਿਸਕ ਦੇ ਵਿੱਚ ਪਾ ਕੇ ਦੂਜੇ ਇਨਸਾਨ ਦੀ ਬੋਡੀ ਲੱਭ ਕੇ ਦੇਣਾ। ਬੜੀਆਂ ਇਹਨਾਂ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਰੋਜ਼ਾਨਾ ਹੀ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਜਿਹੜੀ ਸੇਵਾਵਾਂ ਨੇ ਇਹ ਕਰਦੇ ਰਹਿੰਦੇ ਨੇ। ਸੋ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਬਾਈ ਮਨਜੋਤ ਤਲਵੰਡੀ ਤੇ ਇਹਨਾਂ ਦੀ ਟੀਮ ਸਾਰਾ ਉਪਰਾਲਾ ਕਰਦੀ ਰਹਿੰਦੀ ਹੈ। ਸੋ ਜੁੜੇ ਰਹੋ ਇਸ ਪੇਜ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।